ਸੁੱਤੇ ਆ ਭਾਈ, ਉਹ ਉਹ ਜਾਣਨ। ਕੱਟੀਆਂ ਤੇ ਸੁੱਤਿਆਂ ਦੇ ਕੱਟੇ ਤਾਂ ਫੇਰ ਲੀਡਰਸ਼ਿਪਾਂ ਤੋਂ ਇਹ ਗੱਲ ਸਾਰੀ ਬਚਾਈ। ਇਹ
ਹੁਣ ਸਾਡੇ ਕੋਲ ਸਮਾਂ ਇਹੋ ਜਿਹਾ ਆਉਂਦਾ ਜਾਂਦਾ ਕਿ ਜਿੰਨੀ ਬਦਲਾਅ ਵੀ ਲਿਆਉਣੇ ਜ਼ਰੂਰੀ ਹੁੰਦੇ ਆ, ਲੇਕਿਨ ਅਸੀਂ ਚੰਗੀ ਤਰ੍ਹਾਂ ਨਾਲ ਇਹ ਗੱਲ ਵੀ ਸਾਨੂੰ ਵਿਧਾਨ ਸਭਾ ਦੇ ਵਿੱਚ ਤੇ ਲੋਕ ਸਭਾ ਦੇ ਵਿੱਚ ਸਾਡੇ ਲਾਲ ਝੰਡੇ ਵਾਲੇ ਸੀਗੇ, ਦਸ ਹਜ਼ਾਰ ਰੁਪਏ ਪੈਨਸ਼ਨ ਵੱਧ ਲੈ ਰਹੇ ਆ। ਹੁਣ ਮੈਂ ਬੇਨਤੀ ਕਰੂੰਗਾ ਸਾਥੀ ਵੀਰ ਸਿੰਘ ਨੂੰ, ਸਿਰਫ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ, ਮੇਰੇ ਫੂਕਾਂਗੇ। ਧੰਨਵਾਦ।
ਤੁਹਾਡੇ ਥੋੜੀ ਸਾਰੇ ਪੈਨਸ਼ਨ ਯੂਨੀਅਨ, ਸਾਰੇ ਸਾਥੀਆਂ ਕੱਚੇ ਮੁਲਾਜ਼ਮਾਂ ਦੇ ਜਿੰਨੀ ਲੋੜ ਆ, ਮੈਂ ਤੁਹਾਨੂੰ ਲੈ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਜੇ ਕਹਿੰਦੇ ਨਾ ਇਹ ਚੋਰ ਆ, ਚੋਰ ਦੋਵੇਂ ਚੋਰ ਆ। ਕੀ ਇਹਨਾਂ ਨੇ ਗੱਡੀਆਂ ਖਰੀਦੀਆਂ ਜਿਹੜੀਆਂ ਰੋਡਾਂ ਦੇ ਉੱਤੇ, ਇੱਕ ਇੱਕ ਗੱਡੀ ਤੋਂ ਇਹਨਾਂ ਨੇ ਨੌ ਨੌ ਲੱਖ ਰੁਪਈਆ ਇਹਨਾਂ ਦੇ ਮੰਤਰੀਆਂ ਨੇ ਖਾਧਾ। ਉਹ ਕੀ ਪੈਸਾ ਇਹਨਾਂ ਨੇ ਕਿਵੇਂ ਗਬਨ ਕੀਤਾ? ਜੇ ਆਪਾਂ ਕੱਲੇ ਕੱਲੇ ਘਰਾਂ ਚੋਂ ਉੱਠ ਕੇ ਆਈਏ, ਫੇਰ ਨਹੀਂ ਉਹ ਬਣਨਾਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮੁੱਖ ਮੰਤਰੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੇਕੇਦਾਰੀ ਸਿਸਟਮ ਬੰਦ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ।
ਆ ਨਹੀਂ ਸੀ ਪਿਆ ਇਹਦੇ ਨਾਲ, ਇਹ ਭੰਡੀ ਦੇ ਨਾਲ, ਇਹ ਕਮੇਡੀਅਨ ਦੇ ਨਾਲ। ਹੁਣ ਸਾਡਾ ਵਾਹ ਪੈ ਗਿਆ। ਹੁਣ ਦੱਸਾਂਗੇ ਇਹ ਕਿਸ ਭਾਅ ਵਿਕਦੀ ਹੈ ਸਤਾਈ ਦੇ ਵਿੱਚ। ਇੱਥੇ ਉਹ ਲੋਕ ਵੀ ਆਏ ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਪਰ ਲੋਕਾਂ ਨੇ ਵੋਟ ਦੀ ਤਾਕਤ ਦੇ ਨਾਲ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦਾ ਦਰਜਾ ਨਹੀਂ ਲੈਣ ਦਿੱਤਾ। ਹਕੂਮਤ ਤਾਂ ਬਹੁਤ ਬਾਅਦ ਦੀ ਹੁੰਦੀ ਹੈ। ਇੱਕ ਸੌ ਸਤਾਰਾਂ ਚੋਂ ਤਿੰਨ ਜਿੱਤੇ ਸੀ ਤੇ ਹੁਣ ਤਿੰਨਾਂ ਚੋਂ ਵੀ ਇਕੱਲਾ ਰਹਿ ਗਿਆ। ਬਾਕੀ ਸਾਰਾ ਕੰਮ ਸਾਫ਼ ਹੈ। ਤੋ ਇਸ ਕਰਕੇ ਜਿਹੜੇ ਸਾਡੇ ਨਾਲ ਇਹਨਾਂ ਨੇ ਵਾਅਦੇ ਕੀਤੇ,
ਤੈਨੂੰ ਕਾਲੀਆਂ ਝੰਡੀਆਂ ਵਿਖਾਵਾਂਗੇ, ਤੈਨੂੰ ਬਰਦਾਸ਼ਤ ਨਹੀਂ ਅਸੀਂ ਕਰਾਂਗੇ। ਕਿਵੇਂ ਤੂੰ ਘਾੜ ਕਰਦਾ, ਕਿਵੇਂ ਤੂੰ ਲੁੱਟ ਕੀਤੀ ਆ ਤੇਰੇ ਐਮਐਲਏ ਨੇ, ਤੇਰੇ ਇੱਥੋਂ ਦੇ ਸਪੀਕਰ ਤੇਰੇ ਐਮਐਲਏ, ਜਿੰਨੇ ਤੇਰੇ ਐਮਐਲਏ ਆ, ਕਿਵੇਂ ਲੁੱਟਾਂ ਕਰੀ ਜਾਂਦੇ ਤੁਸੀਂ। ਤੁਸੀਂ ਮੁਲਾਜ਼ਮਾਂ ਵੱਲ ਤਾਂ ਝਾਕਦੇ ਨਹੀਂ, ਮਾਫ ਕਰਨਾ, ਗੁੱਸਾ ਨਾ ਕਰਨ ਮੇਰੇ ਭਰਾ ਇੱਥੇ ਬੈਠੇ ਮੁਲਾਜ਼ਮ ਭੱਜ ਭੱਜ ਕੇ ਵੋਟਾਂ ਪਾਈਆਂ, ਇੱਥੇ ਟੀਚਰ ਵੀ ਬੈਠੇ ਆ ਜਿਨ੍ਹਾਂ ਨੇ ਫੰਡ ਦਿੱਤਾ ਉਹਨਾਂ ਨੂੰ ਗੁਰਦਿੱਤ ਨੂੰ, ਗੁੱਸਾ ਨਾ ਕਰ ਲੈਣ ਮੇਰਾ, ਟੀਚਰ ਵਿੱਚ ਬੈਠੇ ਆ, ਫੰਡ ਦਿੱਤੇ ਇਹਨਾਂ ਨੇ ਜਾ ਕੇ ਵੀ ਗੁਰਦਿੱਤ ਨੂੰ ਫੰਡ ਦੇ ਕੇ ਆਓ, ਆ ਕੇ ਸਿਆਪਾ ਕਰਦੇ ਫਿਰਦੇ ਯਾਰੋ, ਉਹਦੇ ਵੇਖ ਲੈਂਦੇ ਵੀ ਇਹ ਦੂਈ ਮਾੜੇ ਬੰਦੇ ਆ। ਹੈ ਕਹਿੰਦੇ ਕਹਿੰਦਾ ਬਹੁਤ ਬਹੁਤ ਧੰਨਵਾਦ।
ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੱਦੇ ਤੇ ਪੰਜਾਬ 'ਚ ਉਤੋਂ ਪ੍ਰੋਗਰਾਮ ਆਇਆ ਸੀ, ਪੰਜ ਤੋਂ ਸ਼ੁਰੂ ਕਰਕੇ ਬਾਰਾਂ ਤੱਕ ਪੰਜਾਬ ਸਰਕਾਰ ਦੇ ਥਾਂ ਥਾਂ ਪੁਤਲੇ ਸਾੜਨੇ ਆ।
ਤੋ ਇਸ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਨੇ, ਅਸੀਂ ਆਮ ਤੌਰ ਤੇ ਕਹਿੰਦੇ ਹੁੰਦੇ ਹਾਂ ਕਿ ਪੇ ਕਮਿਸ਼ਨ ਸਾਡਾ ਪਹਿਲਾਂ ਬਿਠਾਉਣ ਲੱਗਿਆ ਜ਼ੋਰ ਲੱਗਦਾ, ਫੇਰ ਉਠਾਉਣ ਲੱਗਿਆ ਜ਼ੋਰ ਲੱਗਦਾ, ਤੇ ਜੇ ਉੱਠ ਖੜੀ ਫਿਰ ਲਾਗੂ ਕਰਾਉਣ ਲੱਗਿਆ ਜ਼ੋਰ ਲੱਗਦਾ, ਤੇ ਤਿੰਨ ਵਾਰੀ ਜ਼ੋਰ ਲੱਗਦਾ ਸਾਡਾ।
ਮੁੱਖ ਮੰਤਰੀ ਪੰਜਾਬ ਤੇ ਨਾਲ ਵਿੱਤ ਮੰਤਰੀ ਪੰਜਾਬ ਦੋਵਾਂ ਦੇ ਪੁਤਲੇ ਸਾੜਨ ਦਾ ਉੱਤੋਂ ਹੁਕਮ ਆਇਆ। ਉਹਦਾ ਕਾਰਨ ਕੀ ਹੈ, ਸਾਨੂੰ ਪੁਤਲੇ ਸਾੜਨ ਦੀ ਲੋੜ ਕਿਉਂ ਪੈ ਗਈ? ਕਿਉਂਕਿ ਇਹ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ, ਸਾਢੇ ਤਿੰਨ ਸਾਲ ਹੋ ਗਏ, ਮੁਲਾਜ਼ਮਾਂ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਸਾਂਝਾ ਮੋਰਚਾ ਬਣਾਇਆ ਹੈ, ਉਹਦੇ ਵਾਸਤੇ ਦੋ ਮਿੰਟ ਦਾ ਟਾਈਮ ਨਹੀਂ ਕੱਢਦੇ।
ਇੱਥੇ ਪੇ ਕਮਿਸ਼ਨ ਕਹਿੰਦਾ ਕਿ ਪੈਨਸ਼ਨ ਦਾ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਦੇਣਾ, ਪਰ ਲਾਗੂ ਹੋਇਆ ਨਹੀਂ।
ਇੰਨੀ ਬੇਯਕੀਨੀ ਹੈ, ਇੰਨੀ ਇਹਨਾਂ ਦੀ ਕਹਿ ਲਓ ਵੀ ਭਰੋਸਾ ਹੀ ਨਹੀਂ ਰਿਹਾ ਲੋਕਾਂ ਨੂੰ ਵੀ ਮੀਟਿੰਗ ਦਿੰਦੇ ਆ ਲਿਖਤੀ ਸੱਦਾ, ਫਿਰ ਅਗ- ਉਹਨੂੰ ਅਗਲੇ ਮਹੀਨੇ ਤੇ ਮੁਲਤਵੀ ਕਰ ਦਿੰਦੇ ਆ, ਅਗਲੇ ਮਹੀਨੇ ਤੇ ਫੇਰ ਮੁਲਤਵੀ ਕਰ ਦਿੰਦੇ ਆ।
ਸਾਡਾ ਪੇ ਕਮਿਸ਼ਨ ਅਸੀਂ ਸੈਂਟਰ ਨਾਲੋਂ ਵੀ ਲਿੰਕ ਕਰਾਇਆ, ਸਰਕਾਰ ਤੇ ਉਹ ਲੂੜ ਵਾ ਭਾਈ,
ਵਾਰ-ਵਾਰ, ਇਹ ਵਾਰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਇਹ ਦਸ ਬਾਰਾਂ ਵਾਰ ਇਹ ਕੰਮ ਕਰ ਚੁੱਕੇ ਆ ਵੀ ਜਿਵੇਂ ਅਸੀਂ ਮੀਟਿੰਗ ਨੂੰ ਮਰੇ ਜਾਂਦੇ ਹੋਈਏ।
ਕਾਨੂੰਨੀ ਤੌਰ ਤੇ ਲੂੜਨ ਦੇ ਰਾਹ ਪਈ ਹੋਈ ਆ। ਸਰਕਾਰ ਹਾਈ ਕੋਰਟ ਚੋਂ ਹਾਰ ਗਈ, ਸਰਕਾਰ ਸੁਪਰੀਮ ਕੋਰਟ ਦੇ ਵਿੱਚੋਂ ਹਾਰ ਗਈ, ਅਜੇ ਤੱਕ ਵੀ ਪਿਓ ਦੇ ਪੁੱਤ ਬੰਦੇ ਦੇ ਪੁੱਤ ਨਹੀਂ ਬਣ ਰਹੇ।
ਅਸੀਂ ਕਹਿਣਾ ਚਾਹੁੰਦੇ ਆ ਵੀ ਮਹਿੰਗਾਈ ਭੱਤਾ ਜਿਹੜਾ ਮੁੱਦਾ ਵੱਡਾ, ਉਹ ਲక్ష్ਮਣ ਸਿੰਘ ਗਿੱਲ ਵੇਲੇ ਤੋਂ ਸੱਠ ਵਰਿਆਂ ਤੋਂ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਸੈਂਟਰ ਨਾਲ ਲਿੰਕ ਹੋਇਆ ਹੋਇਆ ਸੀ।
ਤੋ ਇਸ ਕਰਕੇ ਲੋਕਾਂ ਨੂੰ ਇਹ ਇਸ਼ਾਰਾ ਕੋਈ ਕਰਨਾ ਆਉਂਦਾ, ਭੱਜ ਲੈ ਜੇ ਚੌਂ ਦਿਨਾਂ ਬਾਅਦ ਸਫਾਈ ਆ ਜਾਣਾ।
ਉਹਦੇ ਸਾਨੂੰ ਜੇ ਭਗਵੰਤ ਮਾਨ ਨੂੰ ਮੀਟਿੰਗ ਦੀ ਲੋੜ ਨਹੀਂ, ਉਹਦੇ ਕੋਲ ਟਾਈਮ ਨਹੀਂ, ਤੇ ਸਾਡੀ ਲੀਡਰਸ਼ਿਪ ਨੂੰ ਵੀ ਲੋੜ ਨਹੀਂ ਮੀਟਿੰਗ ਦੀ। ਉਹਨੂੰ ਪਤਾ ਹੈ ਵੀ ਕੀ ਦੇਣਾ, ਮ- ਮੁਲਾਜ਼ਮ ਕੀ ਮੰਗਦੇ ਆ।
ਸਮਾਂ ਬਹੁਤ
ਮਹਿੰਗਾਈ ਭੱਤੇ ਦੀਆਂ ਚਾਰ ਕਿਸ਼ਤਾਂ ਬਕਾਇਆ ਖੜੀਆਂ, ਪੰਜਵੀਂ ਉੱਤੇ ਫੇਰ ਆ ਗਈ ਪਹਿਲੀ ਜੁਲਾਈ ਤੋਂ।
ਤੀਬਰ ਤੇਜ਼ੀ ਨਾਲ ਚੱਲਦਾ ਹੈ। ਸਾਡੇ ਸਾਹ ਭਾਵੇਂ ਚੱਲਣ ਨਾ ਚੱਲਣਾ, ਪਰ ਘੜੀਆਂ ਸੂਈਆਂ ਦੀ ਟਿਕ ਟਿਕ
ਸਾਡਾ ਮਹਿੰਗਾਈ ਭੱਤੇ ਦਾ ਬਕਾਇਆ ਦੇਵੇ, ਕਿਸ਼ਤਾਂ ਪੂਰੀਆਂ ਕਰੇ। ਅੱਜ ਹਰਿਆਣੇ ਦਾ ਮੁਲਾਜ਼ਮ, ਯੂਟੀ ਚੰਡੀਗੜ੍ਹ ਦਾ ਮੁਲਾਜ਼ਮ, ਦੇਸ਼ ਭਰ ਦਾ ਮੁਲਾਜ਼ਮ ਸਾਡੇ ਪੰਜਾਬ ਦੇ ਮੁਲਾਜ਼ਮਾਂ ਤੋਂ ਵੱਧ ਲੈ ਰਿਹਾ।
ਇਹ ਬੰਦ ਨਹੀਂ ਹੋਣੀ। ਤੋ ਇਸ ਕਰਕੇ ਜਿੰਨੇ ਵੀ ਸਾਥੀ ਤੁਸੀਂ ਆਏ ਹੋ, ਨਿਰਾਸ਼ ਨਹੀਂ ਹੋਣਾ।
ਇੱਕ ਇੱਕ ਪੈਨਸ਼ਨਰ ਦਾ ਪੰਜ ਤੋਂ ਸੱਤ ਹਜ਼ਾਰ ਰੁਪਈਆ ਤੇ ਮੁਲਾਜ਼ਮਾਂ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਹਰ ਮਹੀਨੇ ਘਾਟਾ ਪੰਜਾਬ ਦੇ ਮੁਲਾਜ਼ਮਾਂ ਦਾ।
ਮੈਂ ਛੋਟੀ ਜਿਹੀ ਗੱਲ ਕਰਕੇ ਸਮਾਪਤ ਕਰਦਾ। ਇਹ ਤਾਂ ਰਿਹਾਇਸ਼ ਹੈ ਕਿ ਪ੍ਰਤਾਪ ਸਿੰਘ ਕੈਰੋਂ ਨੂੰ ਜਿਨ੍ਹਾਂ ਲੋਕਾਂ ਨੇ ਉਹਦਾ ਰਾਜ ਭਾਗ ਹੰਢਾਇਆ, ਜਾਣਦੇ ਹੀ ਹੈ ਨਾ ਭਾਈ ਉਹ ਕਿਹੋ ਜਿਹਾ ਸੀ।
ਇਹ ਪੰਜਾਬ ਦੇ ਮੁਲਾਜ਼ਮਾਂ ਦਾ ਹਾਲ ਕਰਤਾ। ਫਿਰ ਇਹਨਾਂ ਨੇ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕੋਈ ਪੱਕਾ ਨਹੀਂ ਕੀਤਾ। ਉਹ ਰੁਲਦੇ ਫਿਰਦੇ ਮੁਲਾਜ਼ਮ ਵੀਹ ਵੀਹ ਸਾਲਾਂ ਦੇ ਆਊਟਸੋਰਸ ਦੇ ਠੇਕੇ ਤੇ ਰੁਲਦੇ ਫਿਰਦੇ ਆ।
ਇਹ ਪ੍ਰਤਾਪ ਸਿੰਘ ਕੈਰੋਂ ਜਦੋਂ ਪੰਜਾਬ ਦਾ ਮੁੱਖ ਮੰਤਰੀ ਸੀ ਤੇ ਪੰਜਾਬ ਦੇ ਮੁਲਾਜ਼ਮਾਂ ਦੀ ਮੰਗ ਸੀ,
ਫਿਰ ਵਾਅਦਾ ਕੀਤਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੀ ਇੱਕ ਇੱਕ ਚਾਰ ਤੋਂ ਬੀਜੇਪੀ ਦੀ ਵਾਜਪਾਈ ਸਰਕਾਰ ਨੇ ਖੋਹੀ ਸੀ। ਇਹਨੇ ਵਾਅਦਾ ਕੀਤਾ ਸੀਗਾ, ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਐਲਾਨ ਕੀਤਾ ਸੀ ਭਗਵੰਤ ਮਾਨ ਨੇ ਵੀ ਮ- ਮ- ਮੁਲਾਜ਼ਮਾਂ ਨੂੰ ਖੁਸ਼ਖਬਰੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਹਾਂ।
ਮੰਗ ਤੇ ਪ੍ਰਤਾਪ ਸਿੰਘ ਚੰਡੀਗੜ੍ਹ ਦੇ ਵਿੱਚ ਰੈਲੀ ਦਾ ਪ੍ਰੋਗਰਾਮ ਪ੍ਰਤਾਪ ਸਿੰਘ ਕੈਰੋਂ ਨੇ ਹੁਕਮ ਕਰਤਾ ਸੈਕਟਰੀ ਦੇ ਸਾਰੇ ਸਾਰੇ ਅਫਸਰਾਂ ਨੂੰ ਕਿ ਜਿਹੜਾ ਵੀ ਮੁਲਾਜ਼ਮ ਰੈਲੀ ਵਿੱਚ ਜਾਏਗਾ ਉਹ ਆਪਣੇ ਆਪ ਨੂੰ ਸਸਪੈਂਡ ਸਮਝੇ।
ਅੱਜ ਤੱਕ ਨਹੀਂ ਹੋਈ, ਉਵੇਂ ਹੀ ਖੜਾ ਕੰਮ। ਸੋ ਇਸ ਤਰ੍ਹਾਂ ਦੇ ਨਿਰੇ ਹੀ ਮਸਲੇ ਆ। ਸਰਕਾਰ ਵਾਰ-ਵਾਰ ਝੂਠ ਬੋਲਦੀ ਹੈ, ਮੁੱਕਰਦੀ ਹੈ। ਅਸੀਂ ਸਮਝਦੇ ਹਾਂ ਵੀ ਇਹ ਸਰਕਾਰ ਜਿਹੜੀ ਹੈ ਚੁਟਕਲੇ ਸੁਣਾਉਣ ਵਾਲੀ ਸਰਕਾਰ ਹੈ, ਇਸ ਤਰ੍ਹਾਂ ਰਾਜ ਪ੍ਰਬੰਧ ਨਹੀਂ ਚੱਲਦਾ।
ਤੇ ਉਸ ਸਮੇਂ ਆਗੂ ਸੀ ਸਾਥੀ ਰਣਬੀਰ ਸਿੰਘ ਢਿੱਲੋਂ, ਸੈਕਟਰੀਏਟ ਨਵਾਂ ਨਵਾਂ ਬਣਿਆ ਸੀ, ਇੱਕ ਰਣਬੀਰ ਸਿੰਘ ਢਿੱਲੋਂ ਰਹਿ ਗਿਆ, ਇੱਕ ਉਹਦਾ ਸਾਥੀ ਸੀ ਤਰਲੋਕੀ ਨਾਲ, ਉਹ ਰਹਿ ਗਿਆ।
ਜਿਹੜੇ ਇਹਨਾਂ ਦੀ ਹਾਈ ਕਮਾਂਡ ਦਿੱਲੀ ਬੈਠੀ ਹੈ, ਜਿਹੜੀ ਇਹਨਾਂ ਨੂੰ ਚਲਾਉਂਦੀ ਹੈ, ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੂੰ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਕੱਢ ਕੇ ਆਪਦੀ ਪਾਰਟੀ ਨੂੰ ਬਣਾਉ- ਬਣਾਉਣ ਫਿਰਦਾ ਹੈ, ਆਲ ਇੰਡੀਆ ਦੀ ਪਾਰਟੀ ਉਹ ਨਹੀਂ ਬਣਨੀ, ਤੇਰਾ ਸੁਪਨਾ ਪੂਰਾ ਨਹੀਂ ਹੋਣਾ। ਦਿੱਲੀ ਵਾਲਿਆਂ ਨੇ ਬੋਰੀਆ ਬਿਸਤਰਾ ਗੋਲ ਕਰਤਾ, ਪੰਜਾਬ ਦੇ ਸਿਰ ਤੇ ਆ ਕੇ ਉਹ ਬਹਿ ਗਏ।
ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਰਣਬੀਰ ਸਿੰਘ ਢਿੱਲੋਂ ਕਹਿੰਦਾ ਪੰਜਾਬ ਸਰਕਾਰ
ਸੋ ਇਹ ਸਾਰਾ ਕੁਝ ਨਹੀਂ ਚੱਲਣਾ। ਮੁਲਾਜ਼ਮ ਵਰਗ ਪੰਜਾਬ ਦਾ ਪੜ੍ਹਿਆ ਲਿਖਿਆ ਬੁੱਧੀਜੀਵੀ ਵਰਗ ਹੈ, ਉਹ ਸਾਰਾ ਸਮਝਦਾ ਹੈ। ਡੇਢ ਸਾਲ ਬਾਅਦ ਹਿਸਾਬ ਕਿਤਾਬ ਕਰਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੇ ਕੈਬਨਿਟ ਸਬ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਵੱਲੋਂ ਵਾਰ-ਵਾਰ ਫਰੰਟ ਦੀ ਸੂਬਾਈ ਲੀਡਰਸ਼ਿਪ ਨੂੰ ਮੀਟਿੰਗਾਂ ਦਾ ਸਮਾਂ ਦੇ ਕੇ ਐਨ ਮੌਕੇ ਤੇ ਆ ਕੇ ਜਿਹੜੀਆਂ ਮੀਟਿੰਗਾਂ ਮੁਲਤਵੀ ਕਰਨ ਦੀ ਪ੍ਰਕਿਰਿਆ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ, ਉਸ ਗੱਲ ਦੇ ਖਿਲਾਫ ਫਰੰਟ ਦੇ ਵੱਲੋਂ ਉਲੀਕੇ ਗਏ ਪ੍ਰੋਗਰਾਮ ਅਨੁਸਾਰ ਪੰਜ ਅਗਸਤ ਤੋਂ ਲੈ ਕੇ ਬਾਰਾਂ ਅਗਸਤ ਤੱਕ ਪੰਜਾਬ ਦੇ ਵੱਖ-ਵੱਖ ਬਲਾਕਾਂ, ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਪੁਤਲੇ ਫੂਕੇ ਜਾਣੇ ਆ। ਅੱਜ ਅਸੀਂ ਇੱਥੇ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਮਿੰਨੀ ਸਕੱਤਰੇ ਦੇ ਕੋਲ ਜਿਹੜੀ ਭਗਵੰਤ ਮਾਨ ਦੇ ਖਿਲਾਫ, ਸਰਕਾਰ ਦੇ ਖਿਲਾਫ ਰੈਲੀ ਕੀਤੀ ਹੈ ਤੇ ਨਾਲ ਹੁਣ ਥੋੜ੍ਹੀ ਦੇਰ ਬਾਅਦ ਅਸੀਂ ਵਿੱਤ ਮੰਤਰੀ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਣਾ ਹੈ। ਸਾਡਾ ਦੋਸ਼ ਹੈ ਕਿ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਨਾਲ ਜਿਹੜੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਸਰਕਾਰ ਉਹਨਾਂ ਵਾਅਦਿਆਂ ਨੂੰ ਪੂਰਿਆਂ ਕਰਨ ਲਈ ਰੱਤੀ ਭਰ ਵੀ ਸੰਜੀਦਾ ਨਹੀਂ ਹੈ। ਕੱਚੇ ਕਰਮਚਾਰੀਆਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਸਕੀਮ ਵਰਕਰਾਂ ਦੀਆਂ ਉਜਰਤਾਂ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ, ਪੈਨਸ਼ਨਾਂ ਲਈ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਨਹੀਂ ਲਾਗੂ ਕੀਤਾ ਜਾ ਰਿਹਾ, ਮੁਲਾਜ਼ਮਾਂ ਤੇ ਪੈਨਸ਼ਨ ਦਾ ਸਾਢੇ ਪੰਜਾਂ ਸਾਲਾਂ ਦਾ ਜਿਹੜਾ ਬਕਾਇਆ ਸੀਗਾ ਸੀ ਸੋਧੇ ਤਨਖਾਹ ਸਕੇਲਾਂ ਦਾ, ਉਹ ਲੀਰੋ ਲੀਰ ਕਰਤਾ। ਸਾਡਾ ਕੇਂਦਰੀ ਪੈਟਰਨ ਦੇ ਨਾਲ ਡੀਏ ਉੱਨੀ ਸੌ ਸਤਾਹਠ ਵੇਲੇ ਦਾ ਲਿੰਕ ਸੀ, ਸਾਡੀਆਂ ਡੀਏ ਦੀਆਂ ਚਾਰ ਕਿਸ਼ਤਾਂ ਸਰਕਾਰ ਵੱਲ ਬਾਕੀ ਹੈ। ਪੁਰਾਣੀ ਪੈਨਸ਼ਨ ਸਕੀਮ ਸਰਕਾਰ ਨੇ ਬਹਾਲ ਨਹੀਂ ਕੀਤੀ ਤੇ ਸਭ ਤੋਂ ਜਿਹੜੀ ਅਫਸੋਸਨਾਕ ਗੱਲ ਹੈ ਕਿ ਸਰਕਾਰ ਗੱਲਬਾਤ ਦੀ ਟੇਬਲ ਤੇ ਬਹਿਣ ਤੋਂ ਗੁਰੇਜ਼ ਕਰ ਰਹੀ ਹੈ। ਤਾਂ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਅੱਜ ਦੇ ਇਸ ਐਕਸ਼ਨ ਰਾਹੀਂ ਕਹਿਣਾ ਚਾਹੁੰਦੇ ਆ ਕਿ ਗੱਲਬਾਤ ਦੀ ਟੇਬਲ ਤੇ ਆ ਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਨਾਲ, ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨਾਲ ਤੁਹਾਨੂੰ ਇਹ ਰਾਹ ਢੰਗ ਤਰੀਕੇ ਬੰਦ ਕਰਕੇ ਗੱਲਬਾਤ ਦੀ ਟੇਬਲ ਤੇ ਆਉਣਾ ਪਏਗਾ ਤੇ ਨਹੀਂ ਐਸਾ ਨਾ ਹੋਵੇ ਕਿ ਸਤਾਈ ਦੇ ਵਿੱਚ ਤੁਹਾਡਾ ਜਿਹੜਾ ਅੰਕੜਾ ਹੈ, ਇਹ ਪੰਜਾਬ ਦੇ ਲੋਕ, ਪੰਜਾਬ ਦੇ ਲੱਖਾਂ ਮੁਲਾਜ਼ਮ, ਪੰਜਾਬ ਦੇ ਲੱਖਾਂ ਪੈਨਸ਼ਨਰ ਤੁਹਾਡਾ ਇਹ ਭਾਂਡਾ ਮੂਧਾ ਕਰ ਦੇਣਗੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹਾਲ ਦਿੱਲੀ ਦੇ ਲੋਕਾਂ ਨੇ ਕੀਤਾ, ਇਦੋਂ ਵੀ ਬੁਰਾ ਹਾਲ ਪੰਜਾਬ ਦੇ ਲੋਕ ਤੇ ਮੁਲਾਜ਼ਮ ਕਰਨਗੇ। ਤੇ ਇਸ ਕਰਕੇ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਅਜੇ ਵੀ ਸਮਾਂ ਹੈ, ਪਰ ਜੇ ਤੁਸੀਂ ਸਮਾਂ ਇਹ ਖੰਝਾ ਲਿਆ ਤਾਂ ਸਤਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ।
ਜਿਹੜਾ ਸਾਂਝੇ ਫਰੰਟ ਵੱਲੋਂ ਸਾਡਾ ਉਲੀਕਿਆ ਗਿਆ ਸੀ ਪ੍ਰੋਗਰਾਮ, ਇਹ ਅਰਥੀ ਫੂਕ ਮੁਜ਼ਾਹਰਾ ਜਿਹੜਾ ਵਿੱਤ ਮੰਤਰੀ ਅਹ, ਚੀਮਾ ਜੀ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ, ਉਹਦੇ ਵਿੱਚ ਕੱਚੇ ਮੁਲਾਜ਼ਮਾਂ ਨੇ ਭਰਵੀਂ ਸ਼ਮੂਲੀਅਤ ਕੀਤੀ ਆ। ਉਹਦੇ ਵਿੱਚ ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਜਿਹੜੇ ਆ ਕੱਚੇ ਮੁਲਾਜ਼ਮ ਨੇ ਜਿਹੜੇ ਉਹ ਮਤਲਬ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ। ਏਜੰਸੀਆਂ ਇੰਨੀਆਂ ਵਧ ਗਈਆਂ, ਠੇਕੇਦਾਰੀ ਸਿਸਟਮ ਇੰਨਾ ਵੱਧ ਗਿਆ ਵੀ ਛੱਡ ਗੱਲ ਦੋ। ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਗੱਲ ਕਹੀ ਵੀ ਵਿਚੋਲੇ ਬਾਹਰ ਕੱਢਾਂਗੇ ਤੇ ਜਿਹੜਾ ਵਿਭਾਗ ਸਿੱਧੀਆਂ ਤਨਖਾਹਾਂ ਦੇ, ਲੇਕਿਨ ਇੰਜ ਕਿਤੇ ਨਹੀਂ ਹੋ ਰਿਹਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕੀਤੇ ਵਾਅਦੇ ਆ, ਤੁਸੀਂ ਵਾਅਦੇ ਨਹੀਂ, ਤੁਸੀਂ ਗਰੰਟੀਆਂ ਦਿੱਤੀਆਂ, ਉਹ ਪੂਰੀਆਂ ਕਰੋ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਫਿਰ ਅਸੀਂ ਤਿੱਖਾ ਸੰਘਰਸ਼ ਕਰਾਂਗੇ ਤੇ ਉਹਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਹੀ ਪਊਗਾ। ਸੋ ਇਹ
ਵੀਰ, ਮੇਰਾ ਨਾਮ ਜੀ ਵੀਰ ਸਿੰਘ, ਨਰੇਗਾ ਯੂਨੀਅਨ ਦਾ ਕਾਮਰੇਡ ਵੀਰ ਸਿੰਘ ਜੀ, ਨਰੇਗਾ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ। ਜੋ ਅੱਜ ਅਸੀਂ ਕੱਚੇ ਮੁਲਾਜ਼ਮਾਂ ਦੀ ਮਦਦ ਤੇ ਆਏ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੀਹ ਵੀਹ ਸਾਲ ਹੋ ਗਏ ਇਹਨਾਂ ਨੂੰ, ਕੱਚੇ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ, ਇਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜਾ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਅਸੀਂ ਨਰੇਗਾ ਨੂੰ ਇਹਨਾਂ ਦੇ ਇਹਨਾਂ ਦੀ ਹਮਾਇਤ ਤੇ ਅਸੀਂ ਅੱਜ ਵੀ ਤੇ ਕੱਲ੍ਹ ਵੀ ਇਹਨਾਂ ਦੇ ਨਾਲ ਆ। ਜਿਹੜਾ ਨਰੇਗਾ 'ਚ ਘਪਲਾਬਾਜੀ ਮੁਕਤਸਰ ਜਿਵੇਂ ਕਰੋੜਾਂ ਦੇ ਹਿਸਾਬ ਨਾਲ ਘਪਲਾ ਹੋਇਆ, ਝੀਲਾਂ ਹੀ ਖਾ ਕੇ ਜਿਹੜੀਆਂ ਝੀਲਾਂ ਨਹੀਂ ਬਣੀਆਂ। ਅਸੀਂ ਇਹਨੇ ਨਰੇਗਾ ਦਾ ਜਿਹੜਾ ਕੰਮ ਰੁਕਿਆ ਉਹ ਵੀ ਚਾਲੂ ਕੀਤਾ ਜਾਵੇ ਤੇ ਨਹੀਂ ਆਉਣ ਵਾਲੇ ਦਿਨ ਅਸੀਂ ਜੇ ਮੁੱਖ ਮੰਤਰੀ ਨੇ ਆਉਣਾ, ਜੇ ਨਾ ਸਾਡੀ ਕੋਈ ਗੱਲ ਸੁਣੀ ਕੀਤੀ ਗਈ ਤੇ ਅਸੀਂ ਉਹਦਾ ਘਿਰਾਓ ਕਰਾਂਗੇ।
ਮੁਰਦਾਬਾਦ ਕਰੋ ਸਿਆਪਾ, ਹਾਏ ਹਾਏ, ਦੱਬ ਕੇ ਬਿੱਟੋ, ਹਾਏ ਹਾਏ, ਝੂਠਾ ਮੁੱਖ।